ਕੇਡਰ ਦਾ ਆਈਪੀਐਸ ਅਫਸਰ ਆਪਣੀ ਰਿਹਾਇਸ਼ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ ਹੈ। ਕਿਹਾ ਗਿਆ ਖੁਦਕੁਸ਼ੀ ਕਰ ਲਈ ਗਈ ਹੈ, ਪਰ ਇਲਜ਼ਾਮ ਨੇ ਕਿ ਉਸ ਉੱਤੇ ਬਹੁਤ ਪ੍ਰੈਸ਼ਰ ਸੀ। ਇਲਜ਼ਾਮ ਨੇ ਕਿ ਉਸ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ। ਇਲਜ਼ਾਮ ਨੇ ਕਿ ਉਸ ਨੂੰ ਜਾਤੀ ਸੂਚਕ ਸ਼ਬਦਾਂ ਦੇ ਨਾਲ ਨਿੰਦਿਆ ਗਿਆ ਔਰ ਪਰੇਸ਼ਾਨ ਹੋ ਕੇ ਉਸ ਆਈਪੀਐਸ ਆਫੀਸਰ ਨੇ ਕਦਮ ਚੁੱਕ ਲਿਆ। ਉਸ ਦੀ ਧਰਮ ਪਤਨੀ ਨੇ ਫੌਰੀ ਤੌਰ ਦੇ ਉੱਤੇ ਐਫਆਈਆਰ ਕਰਵਾਈ। ਐਫਆਈਆਰ ਦੇ ਵਿੱਚ 9 ਦੇ ਕਰੀਬ ਔਨ ਡਿਊਟੀ ਆਈਪੀਐਸ ਆਫੀਸਰਸ, ਇੱਕ ਰਿਟਾਇਰਡ ਆਈਪੀਐਸ ਆਫੀਸਰ ਅਤੇ 3 ਆਈਏਐਸ ਆਫੀਸਰਸ ਰਿਟਾਇਰਡ ਜਿਹੜੇ ਨੇ, ਉਹਨਾਂ ਦਾ ਨਾਮ ਵਿੱਚ ਪਾਇਆ ਗਿਆ ਔਰ ਹਰਿਆਣੇ ਦੇ DGP ਇਸ ਦੇ ਵਿੱਚ ਮੁੱਖ ਸਫਾਂ ਦੇ ਵਿੱਚ ਨਜ਼ਰ ਆ ਰਹੇ ਹੈ। ਵਿਰੋਧ ਹੋ ਰਿਹਾ। ਹੁਣ ਤਾਂ ਹਰਿਆਣਾ ਕੇਡਰ ਦੇ ਆਈਏਐਸ ਆਫੀਸਰਸ ਦੀ ਐਸੋਸੀਏਸ਼ਨ ਨੇ ਵੀ ਮਤਾ ਪਾ ਲਿਆ ਔਰ ਹੁਣ ਕਾਨੂੰਨੀ ਕਾਰਵਾਈ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਹਰਿਆਣੇ ਦੇ ਆਈਪੀਐਸ ਆਫੀਸਰ y Puran Kumar ਦੇ ਸੁਸਾਈਡ ਤੋਂ ਬਾਅਦ ਹਰਿਆਣਾ ਕੇਡਰ ਦੇ ਹਰਿਆਣਾ ਦੀ ਬਿਊਰੋਕਰੇਸੀ ਦੇ ਵਿੱਚ ਵੱਡੀ ਬੇਚੈਨੀ ਹੈ। ਸੁਣਨ ਨੂੰ ਆ ਰਿਹਾ ਹੈ ਕਿ ਅਕਸਰ ਸ਼ਾਂਤ ਰਹਿਣ ਵਾਲੇ ਆਈਏਐਸ ਤੇ ਆਈਪੀਐਸ ਅਫਸਰ ਇਸ ਵੇਲੇ WhatsApp groups ਦੇ ਵਿੱਚ ਐਕਟਿਵ ਨੇ। ਉਹਨਾਂ ਦੇ WhatsApp groups ਇਸ ਵੇਲੇ ਐਕਟਿਵ ਨੇ। ਇਸ ਦੇ ਚੱਲਦੇ ਸ਼ੁੱਕਰਵਾਰ ਨੂੰ ਦੇਰ ਸ਼ਾਮ IAS ਅਫਸਰ ਐਸੋਸੀਏਸ਼ਨ ਦੀ ਇੱਕ ਵਰਚੁਅਲ ਮੀਟਿੰਗ ਹੋਈ ਹੈ, ਜਿਸ ਵਿੱਚ 40 ਅਫਸਰ ਜੁੜੇ। ਇਸ ਮੀਟਿੰਗ ਦੇ ਵਿੱਚ ਮ੍ਰਿਤਕ ਅਫਸਰ ਪੂਰਨ ਕੁਮਾਰ ਦੀ ਧਰਮ ਪਤਨੀ IAS ਅਫਸਰ ਅਮਨੀਤ ਵੀ ਸ਼ਾਮਿਲ ਰਹੇ। ਇੱਧਰ ਸ਼ਡਿਊਲਡ ਕਾਸਟ ਅਤੇ ਸ਼ਡਿਊਲਡ ਟਰਾਈਬ ਸੰਬੰਧੀ IAS, IPS, HCS ਅਤੇ HPS ਅਧਿਕਾਰੀ ਖੁੱਲ੍ਹ ਕੇ ਆਪੋ ਆਪਣੇ ਤਰੀਕੇ ਦੇ ਨਾਲ DGP ਸ਼ਤਰੂਜੀਤ ਕਪੂਰ ਦੇ ਖਿਲਾਫ ਬੋਲਦੇ ਨਜ਼ਰ ਆਏ। ਖੈਰ ਇਸ ਮੀਟਿੰਗ ਦੇ ਵਿੱਚ ਅਧਿਕਾਰੀਆਂ ਨੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕਰੀਬ 40 IAS ਅਧਿਕਾਰੀ ਮੌਜੂਦ ਰਹੇ। ਇੱਕ ਸਵਾਲ ਇਹ ਵੀ ਹੈ ਕਿ ਆਖਿਰ ਹਰਿਆਣਾ ਦੇ DGP ਨਿਸ਼ਾਨੇ ਤੇ ਕਿਉਂ ਨੇ? ਦਰਅਸਲ ਸਾਲ 2022 ਤੋਂ ਅਗਸਤ 2023 ਤੱਕ ਐਂਟੀ ਕਰਪਸ਼ਨ ਬਿਊਰੋ ਦੇ ਮੁਖੀ ਰਹੇ ਅਧਿਕਾਰੀਆਂ ਉੱਤੇ ਕਾਰਵਾਈ ਕੀਤੀ। ਆਰੋਪ ਹੈ ਕਿ ਇਸ ਮਾਮਲੇ ਵਿੱਚ ਕਈ ਮਾਮਲੇ ਜਿਹੜੇ ਨੇ ਸਹੀ ਪ੍ਰਕਿਰਿਆ ਦੀ ਪਾਲਣਾ ਨਾ ਕਰਦੇ ਹੋਏ ਦਰਜ ਹੋਏ ਨੇ। ਆਰੋਪ ਹੈ ਕਿ ਭ੍ਰਿਸ਼ਟਾਚਾਰ ਨਿਵਾਰਨ ਐਕਟ 1988 ਦੀ ਧਾਰਾ 17A ਦੇ ਤਹਿਤ ਸਰਕਾਰ ਤੋਂ ਇਜਾਜ਼ਤ ਲਏ ਬਿਨਾਂ ਕਾਰਵਾਈਆਂ ਕੀਤੀਆਂ ਗਈਆਂ। ਇੱਕ ਦਿਨ ਦੇ ਵਿੱਚ ਦੋ IAS ਅਧਿਕਾਰੀ ਵਿਜੇ ਦਹੀਆ ਅਤੇ ਜੈਵੀਰ ਆਰਿਆ ਨੂੰ ਗ੍ਰਿਫਤਾਰ ਕੀਤਾ, ਜਿਸ ਕਾਰਨ IAS lobby ਦੇ ਵਿੱਚ ਖਿਲਾਫਤ ਹੋਈ। ਹੁਣ y Puran Kumar case ਦੇ ਵਿੱਚ ਅਧਿਕਾਰੀ DGP ਦੇ ਖਿਲਾਫ ਹੋ ਰਹੇ ਨੇ, ਜਿਸ ਕਰਕੇ ਲੌਬਿੰਗ ਕੀਤੀ ਜਾ ਰਹੀ ਹੈ। ਉਧਰ IG Puran Kumar suicide case ਉੱਤੇ ਵੀ ਇੱਕ ਝਾਤ ਮਾਰਨੀ ਜ਼ਰੂਰੀ ਹੈ। 7 ਅਕਤੂਬਰ ਨੂੰ IG Puran Kumar ਨੇ ਚੰਡੀਗੜ੍ਹ ਦੇ ਵਿੱਚ ਆਪਣੀ ਕੋਠੀ ਅੰਦਰ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ, ਇਹ ਜਾਣਕਾਰੀ ਸਾਹਮਣੇ ਆਈ। 8 ਅਕਤੂਬਰ IG ਦੀ IAS ਪਤਨੀ ਅਮਨੀਤ ਪੀ ਕੁਮਾਰ ਜਾਪਾਨ ਦੌਰੇ ਤੋਂ ਵਾਪਸ ਆਈ, ਪੋਸਟਮਾਰਟਮ ਤੋਂ ਇਨਕਾਰ ਕਰਕੇ ਪੁਲਿਸ ਸ਼ਿਕਾਇਤ ਦਰਜ ਕਰਵਾਈ। 9 ਅਕਤੂਬਰ ਚੰਡੀਗੜ੍ਹ ਦੇ ਸੈਕਟਰ 11 ਦੇ ਵਿੱਚ ਥਾਣਾ ਅਧੀਨ ਹਰਿਆਣਾ ਦੇ ਚੀਫ ਸੈਕਟਰੀ ਅਨੁਰਾਗ ਰਸਤੋਗੀ DGP Shatrujit Kapoor ਸਮੇਤ 15 ਉੱਤੇ FIR ਦਰਜ ਕਰਵਾਈ। 10 ਅਕਤੂਬਰ ਚੰਡੀਗੜ੍ਹ ਪੁਲਿਸ ਨੇ ਜਾਂਚ ਲਈ ਆਈਜੀ ਪੁਸ਼ਪਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ 6 ਮੈਂਬਰੀ ਸਿੱਟ ਬਣਾ ਦਿੱਤੀ। ਇੱਧਰ ਹਰਿਆਣਾ ਦੇ ਆਈਪੀਐਸ ਆਫੀਸਰਸ ਐਸੋਸੀਏਸ਼ਨ ਨੇ ਇੱਕ ਮਤਾ ਪਾਸ ਕਰਕੇ ਪਰਿਵਾਰ ਦੇ ਨਾਲ ਪੂਰਨ ਸਮਰਥਨ ਡਿਕਲੇਅਰ ਕੀਤਾ। ਹੁਣ ਸਵਾਲ ਇਹ ਹੈ ਕਿ ਕੀ ਆਉਂਦੇ ਸਮੇਂ ਦੇ ਵਿੱਚ ਹਰਿਆਣੇ ਅੰਦਰ ਤਖਤਾ ਪਲਟ ਹੋਵੇਗਾ? ਕੀ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਹਰਿਆਣੇ ਅੰਦਰ ਹੁਣ ਵੱਡੀ ਹਿਲਜੁਲ ਮਚੇਗੀ? ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।